ਹਾਂਜੀ ਦੋਸਤੋ, ਗੁਰਬਾਣੀ ਦੇ ਵਿੱਚ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਇਹ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਉਹ ਕਿਸੇ ਯੁੱਧ ਪ੍ਰਭਾਵਿਤ ਦੇਸ਼ ਦੇ ਕਿਸੇ ਖੇਤਰ ਦਾ ਨਹੀਂ ਹੈ, ਬਲਕਿ ਇਹ ਪੰਜਾਬ ਦੇ ਵਿੱਚ ਵਾਢੀ ਕਰਨ ਤੋਂ ਬਾਅਦ, ਕਣਕ ਦੀ ਵਾਢੀ ਕਰਨ ਤੋਂ ਬਾਅਦ ਜੋ ਅੱਗ ਲਗਾਈ ਜਾਂਦੀ ਹੈ, ਉਸ ਨਾਲ ਜੋ ਪ੍ਰਭਾਵਿਤ ਖੇਤ ਨੇ, ਦਰਖਤ ਨੇ, ਇਹ ਉਹਨਾਂ ਦਾ ਦ੍ਰਿਸ਼ ਹੈ। ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਜੋ ਸਾਡੇ ਖੇਤ ਨੇ ਉਹ ਪ੍ਰਭਾਵਿਤ ਹੋ ਚੁੱਕੇ ਨੇ। ਰੋਡ ਦੇ ਕਿਨਾਰੇ ਜੋ ਖੜ੍ਹੇ ਦਰਖਤ ਨੇ, ਉਹ ਵੀ ਝੁਲਸ ਜਾਂਦੇ ਨੇ, ਸੜ ਜਾਂਦੇ ਨੇ। ਜੋ ਬੱਚੇ ਨੇ ਪੰਛੀਆਂ ਦੇ, ਉਹ ਵੀ ਜਿੰਦਾ ਸੜ ਜਾਂਦੇ ਨੇ। ਕਈ ਜਗ੍ਹਾ ਤਾਂ ਹੁਣ ਜੋ ਇਨਸਾਨ ਨੇ, ਉਹ ਵੀ ਇਸ ਅੱਗ ਦੀ ਲਪੇਟ ਵਿੱਚ ਆ ਕੇ ਆਪਣੀ ਕੀਮਤੀ ਜ਼ਿੰਦਗੀ ਗੁਆ ਚੁੱਕੇ ਨੇ। ਅਤੇ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਉਹ ਛੋਟੇ ਛੋਟੇ ਜੋ ਕਿਸੇ ਕੁੱਤੇ ਦੇ ਕਤੂਰੇ ਸੀ, ਉਹ ਵੀ ਇਸ ਅੱਗ ਦੀ ਲਪੇਟ ਵਿੱਚ ਆ ਕੇ ਆਪਣੀ ਜਾਨ ਗਵਾ ਚੁੱਕੇ ਨੇ। ਇੰਨਾ ਜ਼ਿਆਦਾ ਜੋ ਇਨਸਾਨ ਹੈ, ਇੰਨਾ ਜ਼ਿਆਦਾ ਇਨਸਾਨ ਕਿਵੇਂ ਜ਼ਾਲਮ ਕਿੱਦਾਂ ਹੋ ਸਕਦਾ ਹੈ? ਉਹਦੀ ਸੰਵੇਦਨਾ ਕਿੱਥੇ ਹੈ? ਕਿੱਥੇ ਹੈ ਉਸਦੀ ਇਨਸਾਨੀਅਤ? ਉਸ ਦੇਸ਼ ਦੇ ਵਿੱਚ, ਉਸ ਰਾਜ ਦੇ ਵਿੱਚ, ਜਿੱਥੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਦੇ ਕੇ ਇਸ ਜ਼ਮੀਨ ਦੀ ਰੱਖਿਆ ਕੀਤੀ ਹੋਵੇ, ਇੱਥੇ ਦੇ ਲੋਕਾਂ ਦੇ ਵਿੱਚ ਧਰਮ ਦਾ ਜੋ ਬੀਜ ਹੈ ਉਹ ਬੋਇਆ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਬੁਰੇ ਹਾਲਾਤ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਲ ਦੇ ਵਿੱਚ ਦੋ ਵਾਰ ਕਿਸਾਨ ਮੇਲਾ ਲਗਾਇਆ ਜਾਂਦਾ ਹੈ। ਉਹ ਇਸੇ ਮਕਸਦ ਲਈ ਲਗਾਇਆ ਜਾਂਦਾ ਹੈ ਤਾਂ ਕਿ ਜੋ ਕਿਸਾਨ ਨੇ ਇਹ ਦੇਖ ਸਕਣ ਕਿ ਉੱਥੇ ਪ੍ਰਦਰਸ਼ਨੀ ਜੋ ਪਲਾਂਟ ਲਗਾਏ ਜਾਂਦੇ ਨੇ, ਉਹ ਦਿਖਾਏ ਜਾਂਦੇ ਨੇ ਕਿ ਇਸ ਵਿੱਚ ਇੰਨੀ ਖਾਦ ਪਾਈ ਗਈ ਹੈ, ਇਸ ਵਿੱਚ ਇੰਨੇ ਫਰਟੀਲਾਈਜ਼ਰ ਪਾਏ ਗਏ ਨੇ, ਇਸ ਵਿੱਚ ਇੰਨੀ ਦੇਸੀ ਖਾਦ ਪਾਈ ਗਈ ਹੈ, ਇਹ ਬਿਨਾਂ ਵਹਾਈ ਤੋਂ ਸਿੱਧੀ ਵਹਾਈ ਕੀਤੀ ਗਈ ਹੈ। ਜੋ ਸਿੰਪਲ ਤਰੀਕੇ ਦੇ ਨਾਲ ਔਰਗੈਨਿਕ ਖੇਤੀ ਕੀਤੀ ਜਾਂਦੀ ਹੈ, ਜਿੱਥੇ ਫਰਟੀਲਾਈਜ਼ਰ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਉਹਨਾਂ ਦੀ ਪੈਦਾਵਾਰ ਵਧੀਆ ਹੁੰਦੀ ਹੈ, ਕਿਸਾਨ ਦਾ ਜੋ ਖਰਚਾ ਉਹ ਵੀ ਘੱਟਦਾ ਹੈ। ਇਹ ਵੀ ਹਦਾਇਤਾਂ ਨੇ ਕਿ ਜੋ ਕਣਕ ਦੀ ਵਾਢੀ ਕਰਨ ਬਾਅਦ ਰਹਿੰਦ ਖੂੰਹਦ ਬਚ ਜਾਂਦੀ ਹੈ, ਇਸੇ ਨੂੰ ਤਵੀਆਂ ਦੇ ਨਾਲ ਵਾਹ ਕੇ ਇਸੇ ਤਰ੍ਹਾਂ ਧੁੱਪੇ ਛੱਡ ਦਿੱਤਾ ਜਾਵੇ, ਤਾਂ ਜੋ ਇਸ ਵਿੱਚ ਜੋ ਫੰਗਸ ਹੈ, ਜੋ ਉੱਲੀ ਰੋਗ ਵਾਲੇ ਕੀਟਾਣੂ ਨੇ, ਉਹ ਧੁੱਪ ਵਿੱਚ ਸੜ ਕੇ ਖਤਮ ਹੋ ਜਾਣ। ਉਸ ਤੋਂ ਬਾਅਦ ਜੋ ਝੋਨੇ ਦੀ ਬਿਜਾਈ ਕੀਤੀ ਜਾ ਸਕਦੀ ਹੈ। ਪਰੰਤੂ ਸਾਡੇ ਕਿਸਾਨ ਨੇ ਜੋ, ਸਾਡੇ ਲੋਕ ਨੇ ਜੋ ਇਸ ਗੱਲ ਵੱਲ ਧਿਆਨ ਨਹੀਂ ਦੇਣਾ ਚਾਹੁੰਦੇ ਅਤੇ ਉਹ ਆਪਣੇ ਜੋ ਤਰੀਕੇ ਦੇ ਨਾਲ ਹੀ ਖੇਤੀ ਕਰਨਾ ਚਾਹੁੰਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਸਾਡੀ ਧਰਤੀ ਦਾ ਕੀ ਹਾਲ ਹੋ ਚੁੱਕਿਆ।